ਤੇਰਾਂ ਫਰਵਰੀ ਦੀ ਰਾਤ ਹੈ ਜੀ। ਇਸ ਵੇਲੇ ਆਪਾਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਜਿਹੜਾ ਸ਼ੰਭੂ ਦਾ ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈ। ਰਾਤ ਦੇ ਤਕਰੀਬਨ ਅੱਠ ਵੱਜ ਚੁੱਕੇ ਹੈ ਤੇ ਸਾਰਾ ਦਿਨ ਅੱਜ ਇਸ ਬਾਰਡਰ ਤੇ ਜਦੋਜਹਿਦ ਚੱਲੀ ਹੈ ਹਰਿਆਣਾ ਪ੍ਰਸ਼ਾਸਨ ਦੀ ਤੇ ਕਿਸਾਨਾਂ ਦੀ। ਕਿਸਾਨਾਂ ਕਿਸਾਨ ਬਜਿੱਦ ਹੈ ਕਿ ਅਸੀਂ ਉਧਰ ਜਾਣਾ ਹੈ ਹਰਿਆਣੇ ਵੱਲ ਹੋ ਕੇ, ਹਰਿਆਣੇ ਤੋਂ ਦੀ ਹੋ ਕੇ ਦਿੱਲੀ ਜਾਣਾ ਹੈ, ਤੇ ਹਰਿਆਣਾ ਪ੍ਰਸ਼ਾਸਨ ਕਹਿੰਦਾ ਵੀ ਤੁਹਾਨੂੰ ਇੱਕ ਇੰਚ ਵੀ ਅੱਗੇ ਜਾਣ ਨਹੀਂ ਦੇਣਾ। ਇਸੇ ਜਦੋਜਹਿਦ ਦੇ ਵਿੱਚ ਅੱਜ ਸਾਰਾ ਦਿਨ ਲੰਘਿਆ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਅੱਠ ਵੱਜ ਗਏ ਹੈ, ਹੁਣ ਤੱਕ ਵੀ ਕਹਿੰਦੇ ਆ ਵੀ ਫਾਇਰ ਉਧਰੋਂ ਜਿਹੜੇ ਅਥਰੂ ਗੈਸ ਹੈ ਹਨਾ, ਟੀਅਰ ਗੈਸ ਦੇ ਗੋਲੇ ਉਧਰੋਂ ਦਾਗੇ ਜਾ ਰਹੇ ਹੈ, ਪਰ ਕਿਸਾਨਾਂ ਵੱਲੋਂ ਹੁਣ ਟਿਕ ਟਕਾ ਹੈ, ਸਾਰੇ ਆਪੋ ਆਪਣੀ ਟਰਾਲੀਆਂ ਦੇ ਵਿੱਚ ਆ ਗਏ ਹੈ। ਆਪਾਂ ਦੇਖਾਂਗੇ ਸਾਰੇ ਕਿਤੇ ਵਿਚਰ ਕੇ, ਕੋਈ ਕਿਸਾਨ ਆਗੂ ਜੇਕਰ ਆਪਾਂ ਨੂੰ ਮਿਲ ਪੈਂਦੇ ਆ ਤਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਬਾਕੀ ਆਪਾਂ ਦੇਖਾਂਗੇ ਕਿ ਕਿਵੇਂ ਦੇ ਜਾਬਤੇ ਦੇ ਵਿੱਚ ਇਹ ਸਾਰੀ ਟਰਾਲੀਆਂ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ। ਹੁਣ ਵੈਸੇ ਉਂਝ ਵੀ ਸਾਰੇ ਪਾਸੇ ਟਿਕਾ ਹੋ ਗਿਆ, ਕੋਈ ਜਿਵੇਂ ਦਿਨ ਦੇ ਵਿੱਚ ਆਪਾਂ ਪਹਿਲੀਆਂ ਦੋ ਵੀਡੀਓਜ਼ ਦੇ ਵਿੱਚ ਦੇਖਿਆ ਸੀ ਨਾ ਵੀ ਭੱਜ ਦੌੜ ਸੀਗੀ, ਕੋਈ ਇੱਧਰ ਨੂੰ ਜਾਂਦਾ ਸੀ, ਕੋਈ ਉੱਧਰ ਨੂੰ ਸੀਗਾ, ਉਹ ਸਭ ਟਿਕ ਕੇ ਬਹਿ ਗਏ ਆ, ਹੁਣ ਆਰਾਮ ਕਰਨ ਦੇ ਮੂਡ ਦੇ ਵਿੱਚ ਹੈ ਸਾਰੇ। ਸੋ ਦੇਖਦੇ ਹਾਂ ਅੱਗੇ ਚੱਲ ਕੇ ਆਪਾਂ ਨੂੰ ਕੀ ਕੁਝ ਮਿਲਦਾ, ਇਹ ਰਾਤ ਦਾ ਕਿਵੇਂ ਦਾ ਮੰਜ਼ਰ ਹੋਊਗਾ, ਇਹ ਰਾਤ ਦਾ ਕੀ ਸਿਨਾਰੀਓ ਹੋਊਗਾ। ਦਿਨ ਦਾ ਤਾਂ ਆਪਾਂ ਦੇਖ ਚੁੱਕੇ ਹਾਂ, ਦੋ ਵੀਡੀਓਜ਼ ਅਸੀਂ ਤੁਹਾਨੂੰ ਸਾਰਾ ਦਿਨ ਅੱਜ ਲਾਈਵ ਹੋ ਕੇ ਇੱਥੇ ਰਹਿ ਕੇ ਦਿਖਾਈਆਂ। ਹੁਣ ਆਪਾਂ ਰਾਤ ਦਾ ਮਾਹੌਲ ਦੇਖਾਂਗੇ, ਆਓ ਦੇਖਦੇ ਹਾਂ ਅੱਗੇ ਚੱਲ ਕੇ। ਆ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹਰਿਆਣਾ ਬਾਰਡਰ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਖੜਿਆ ਹੈ ਤੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ ਜਿਵੇਂ ਕੋਈ ਆਰਮੀ ਦਾ ਬਾਰਡਰ ਹੋਏ। ਤੇ ਇਧਰਲੇ ਪਾਸੇ ਆਪਣੇ ਪੰਜਾਬ ਵਾਲੇ ਖੜੇ ਆ ਤੇ ਉਧਰੋਂ ਇੱਥੇ ਇੰਨੀ ਕੁ ਜ਼ਿਆਦਾ ਅਥਰੂ ਗੈਸ ਜਿਹੜੀ ਹੈ ਇੱਥੇ ਸੁੱਟੀ ਹੋਈ ਹੈ ਨਾ ਵੀ ਇੱਥੇ ਸੌ ਮੀਟਰ ਦੇ ਏਰੀਏ ਦੇ ਵਿੱਚ ਖੜਨਾ ਔਖਾ ਹੋਇਆ ਪਿਆ ਯਾਰ। ਤੇ ਦਿਨ ਦੇ ਵਿੱਚ ਇੱਥੇ ਇੰਨਾ ਸੀਗਾ ਵੀ ਇੱਥੇ ਤੱਕ ਟਰੈਕਟਰ ਆਮ ਫਿਰ ਰਹੇ ਸੀ, ਹੁਣ ਰਾਤ ਨੂੰ ਇੰਨੀ ਕੁ ਜ਼ਿਆਦਾ ਹੋ ਗਈ ਆ, ਅਸੀਂ ਥੋੜੀ ਦੂਰ ਤੱਕ ਗਏ ਆ, ਉੱਥੋਂ ਵਾਪਸ ਆਣਾ ਪਿਆ ਕਿਉਂਕਿ ਉੱਥੇ ਜਾ ਕੇ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ। ਪਰ ਪ੍ਰਸ਼ਾਸਨ ਉੱਥੇ ਜਿਉਂ ਦੀ ਤਿਉਂ ਖੜਿਆ ਹੈ ਤੇ ਇਧਰੋਂ ਉਹ ਕਹਿੰਦੇ ਆ ਵੀ ਤੁਹਾਨੂੰ ਜਾਣ ਨਹੀਂ ਦੇਣਾ ਤੇ ਇੱਧਰ ਵਾਲ ਸਾਡੇ ਵਾਲੇ ਇਹ ਜਾਣ ਨੂੰ ਬਜਿੱਦ ਹੈ। ਹੁਣ ਦੇਖਾਂਗੇ ਕੀ ਬਣੂਗਾ। ਕਿਸਾਨ ਮੋਰਚੇ ਦੇ ਉੱਤੇ ਜਿਹੜੇ ਕਿਸਾਨ ਜਥੇਬੰਦੀ ਹੈ ਥੋੜਾ ਜਿਹਾ ਪਿੱਛੇ ਹਟ ਕੇ ਆਪਦੀ ਆਪਦੀ ਟਰਾਲੀਆਂ ਦੇ ਵਿੱਚ ਬੈਠੇ ਹੈ, ਰੋਟੀ ਪਾਣੀ ਦਾ ਜਿਹੜਾ ਉਹਨੇ ਆਪਣਾ ਸਿਸਟਮ ਕੀਤਾ ਹੋਇਆ, ਆਪੋ ਆਪਣਾ ਲੰਗਰ ਪ੍ਰਸ਼ਾਦਾ ਖੁੱਲਾ ਵਰਤ ਰਿਹਾ ਹੈ। ਬਾਕੀ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਕਿਵੇਂ ਦਾ ਮਾਹੌਲ ਚਾਲ ਹੈ ਰਾਤ ਦਾ ਇੱਥੋਂ ਦਾ। ਤੁਸੀਂ ਆਹ ਦੇਖੋ, ਆਹ ਬਿਲਕੁਲ ਨਾ ਬਾਰਡਰ ਦੇ ਨੇੜੇ ਦੀਆਂ ਤਸਵੀਰਾਂ ਜਿਹੜੀਆਂ ਆਪਾਂ ਦੇਖ ਰਹੇ ਹਾਂ। ਤੇ ਆਹ ਏਰੀਆ ਇੱਧਰ ਪੰਜਾਬ ਵਾਲਾ ਤੇ ਪਰਲੇ ਪਾਸੇ ਹਰਿਆਣਾ ਪ੍ਰਸ਼ਾਸਨ ਖੜਾ ਹੈ। ਉੱਥੋਂ ਉਹ ਹੰਝੂ ਗੈਸ ਦੇ ਜਿਹੜੇ ਗੋਲੇ ਆ ਉਹ ਦਾਗਦੇ ਆ ਤੇ ਫਿਰ ਇੱਧਰ ਆ ਕੇ ਹਵਾ ਦੇ ਵਿੱਚ ਇੰਨੀ ਕੁ ਜ਼ਹਿਰ ਜੀ ਘੁਲ ਗਈ ਹੈ ਨਾ ਵੀ ਸਾਹ ਲੈਣਾ ਔਖਾ ਹੋਇਆ ਪਿਆ ਇੱਧਰਲੇ ਪਾਸੇ। ਸਾਡੇ ਕੋਲ ਮਤਲਬ ਖੜਨਾ ਔਖਾ ਹੋਇਆ ਪਿਆ ਸਾਨੂੰ।
ਪੱਟ ਤੇ ਸਰੀਏ।
ਤੇ ਆ ਜਿਹੜੇ ਮੂਹਰੇ ਸਰੀਏ ਲਾਏ ਹੋਏ ਸੀ ਇਹਨਾਂ ਨੇ ਹਨਾ ਵੇਖਾਂ, ਉਹ ਸਾਰੀਆਂ ਪੱਟਦੀਆਂ, ਅੱਗੇ ਬਸ ਉਹ ਕੰਧ ਰਹਿ ਗਈ ਹੈ ਜਿਹੜੀ ਆਰ ਸੀ ਸੀ ਕੰਧ ਕੀਤੀ ਹੋਈ ਹੈ, ਬਸ ਉਹੀ ਇੱਕ ਰੋਕ ਰਹਿ ਗਈ ਹੈ, ਬਾਕੀ ਸਾਰਾ ਕੁਝ ਪੱਟ ਪੁੱਟਦਾ ਇੱਥੋਂ।
ਆ ਜਿਹੜਾ ਰਬੜ ਦੀ ਗੋਲੀ ਜੀ ਮਾਰਦੇ ਆ ਨਾ, ਉਹ ਉਹ ਕਹਿੰਦੇ ਆ ਵੀ ਜਿੱਥੇ ਵੱਜ ਜੇ ਮਾਸ ਨਾਲ ਹੀ ਲੈ ਜਾਂਦੀ ਹੈ।
ਮੇਰਾ ਖਿਆਲ ਹੈ ਵੀ ਜੇ ਲੀਡਰਸ਼ਿਪ ਕੋਈ ਆਮ ਲੀਡਰਸ਼ਿਪ ਹੁੰਦੀ, ਇਹੇ ਜਿਹੀ ਜਿਹੇ ਜਿਹੀ ਇਹ ਮੋਰਚੇ ਦੀਆਂ ਲੀਡਰਸ਼ਿਪਾਂ ਉਹੀ ਜਿਹੀ ਨਾ ਹੁੰਦੀ, ਤਾਂ ਇਹ ਉਹਨਾਂ ਵਾਸਤੇ ਬਹੁਤ ਤਕੜਾ ਆਧਾਰ ਸੀਗਾ ਇਹਨੂੰ ਮੁਲਤਵੀ ਕਰਨ ਦਾ, ਕਿਉਂਕਿ ਉਹਨਾਂ ਨੇ ਰਾਤ ਜਿਹੜੀ ਮੀਟਿੰਗ ਹੋਈ ਹੈ ਗਿਆਰਾਂ ਵਜੇ ਸਮਾਪਤ ਹੋਈ ਹੈ ਉਹਦੇ ਵਿੱਚ ਛੋਟੀਆਂ ਮੰਗਾਂ ਜਿਹੜੀਆਂ ਘੱਟੋ ਘੱਟ ਛੇ ਸੱਤ ਮੰਗਾਂ ਤੇ ਉਹਨਾਂ ਨੇ ਕਹਿਤਾ ਸੀਗਾ ਵੀ ਹੁਣੇ ਅਸੀਂ ਆਪਦਾ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹਾਂ, ਐਲਾਨ ਕਰ ਦਿੰਦੇ ਹਾਂ।
ਜੀ, ਅੱਛਾ ਜੀ।
ਪਰ ਜਿਹੜੀਆਂ ਵੱਡੀਆਂ ਮੰਗਾਂ ਸੀ ਦਿੱਲੀ ਅੰਦੋਲਨ ਦੀਆਂ, ਇਹਨੂੰ ਦਿੱਲੀ ਅੰਦੋਲਨ ਦਾ ਅਸੀਂ ਪਾਰਟ ਟੂ ਭਾਗ ਦੋ ਕਹਿੰਦੇ ਆ ਉਹ ਤਾਂ ਕਹਿੰਦੇ ਆ ਵੀ ਜਿਹੜੀਆਂ ਉਹ ਪੈਂਡਿੰਗ ਮੰਗਾਂ ਨੇ ਦਿੱਲੀ ਅੰਦੋਲਨ ਦੀਆਂ, ਜਿਹੜੇ ਉਹਨੇ ਕਿਹਾ ਸੀਗਾ ਵੀ ਅਸੀਂ ਲਿਖਤੀ ਦਿੱਤਾ ਸੀ ਸਾਨੂੰ, ਉਹ ਅਜੇ ਵੀ ਪੈਂਡਿੰਗ ਪਈਆਂ ਨੇ।
ਜੀ।
ਉਹ ਪੈਂਡਿੰਗ ਮੰਗਾਂ ਤੇ
ਜਿਹੜਾ ਜਿਹੜਾ ਤੁਸੀਂ ਤੁਸੀਂ ਕਹਿੰਦੇ ਹੋ ਰੇੜਕਾ ਰੇੜਕਾ ਜਿਹੜਾ ਅਟਕਿਆ ਹੈ, ਜਿਹੜੀ ਕੱਲ ਵਾਲੀ ਰਾਤ ਵਾਲੀ ਮੀਟਿੰਗ 'ਚ, ਕਿ ਕਿਹੜੀਆਂ ਮੰਗਾਂ ਨੇ ਉਹ?
ਕੱਲ੍ਹ ਵਾਲੀ ਮੀਟਿੰਗ ਦਾ ਵੀ ਉਹੀ ਮੰਗਾਂ ਤੇ ਐਮ ਐਸ ਪੀ ਵਾਲੀ ਮੰਗ ਸੀਗੀ, ਕਰਜ਼ਾ ਮੁਕਤੀ ਵਾਲੀ ਮੰਗ ਸੀ, ਬਿਜਲੀ ਬਿੱਲ ਜਿਹੜਾ ਦੋ ਹਜ਼ਾਰ ਉਹ ਬਾਈ ਵੀਹ ਕਹਿੰਦੇ ਸੀ ਆਪਾਂ, ਜਿਹੜਾ ਹੁਣ ਤੇਈ ਬਣ ਗਿਆ, ਉਹ ਖਤਮ ਕਰਨ ਵਾਲੀ ਮੰਗ ਸੀਗੀ, ਜਿਹੜਾ ਪ੍ਰਦੂਸ਼ਣ ਵਾਲਾ ਜਿਹੜਾ ਹੈਗਾ ਕਾਨੂੰਨ ਹੈ ਉਹਦੇ ਵਿੱਚੋਂ ਖੇਤੀ ਨੂੰ ਬਾਹਰ ਕਰਨ ਵਾਲੀ ਸੀ। ਇਹਨਾਂ ਮੰਗਾਂ ਤੇ ਜਿਹੜੀਆਂ ਵੱਡੀਆਂ ਮੰਗਾਂ ਸੀ, ਇਹਨਾਂ ਤੇ ਉਹ ਬਿਲਕੁਲ ਨਹੀਂ ਲੜ ਫੜਾ ਰਹੇ ਸੀਗੇ, ਬਿਲਕੁਲ ਉਹ ਨਹੀਂ ਸੁਣ ਰਹੇ ਸੀਗੇ। ਸੋ ਇਸ ਕਰਕੇ ਬਾਕੀ ਛੇ ਮੰਗਾਂ ਤੇ ਉਹਨਾਂ ਨੇ ਕਹਿਤਾ ਸੀ, ਪਰ ਅਸੀਂ ਉਹਨਾਂ ਨੂੰ ਅੱਜ ਫੇਰ ਉਹਨਾਂ ਨੇ ਰਾਤ ਵੀ ਕਿਹਾ ਸੀਗਾ ਵੀ ਕੱਲ੍ਹ ਨੂੰ ਆਪਾਂ ਤੇਰਾਂ ਨੂੰ ਫੇਰ ਬੈਠ ਲੈਂਦੇ ਹਾਂ, ਪਰ ਅਸੀਂ ਕਿਹਾ ਵੀ ਤੇਰਾਂ ਨੂੰ ਤਾਂ ਸਾਡੀਆਂ ਸਾਰੀਆਂ ਫੌਜਾਂ ਆ ਗਈਆਂ ਸਾਰੇ ਬਾਰਡਰਾਂ ਤੇ, ਤਿੰਨਾਂ ਤੇ, ਸ਼ੰਭੂ, ਖਨੌਰੀ ਤੇ ਡੱਬਵਾਲੀ, ਵੀ ਹੁਣ ਉਹ ਫੌਜਾਂ ਉੱਥੇ ਬੈਠ ਗਈਆਂ ਹੁਣ ਤੇ ਅਸੀਂ ਇੱਥੇ ਮੀਟਿੰਗਾਂ ਕਰੀ ਜਾ ਕੇ ਇਹ ਨਹੀਂ ਸੌਂਦਾ।
ਹਾਂ ਹਾਂ ਜੀ ਹਾਂ
ਹੁਣ ਤੁਸੀਂ ਜੇ ਮੀਟਿੰਗ ਕਰਨੀ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਦਿੱਲੀ ਜਾਣ ਦਾ ਇਜਾਜ਼ਤ ਦਿਓ, ਉੱਥੇ ਅਸੀਂ ਜਿੱਥੇ ਤੁਸੀਂ ਸਾਨੂੰ ਥਾਂ ਦਿਓਗੇ ਅਸੀਂ ਬੈਠ ਜਾਂਗੇ, ਜਿਹੜਾ ਅਸੀਂ ਮੰਗਿਆ ਥਾਂ ਦੇ ਦਿਓ, ਤੇ ਉਸ ਤੋਂ ਬਾਅਦ ਭਾਵੇਂ ਰੋਜ਼ ਮੀਟਿੰਗ ਕਰ ਲਿਆ ਕਰੋ। ਪਰ ਇਸ ਗੱਲ ਤੇ ਉਹ ਕਹਿੰਦੇ ਵੀ ਇਹ ਨਹੀਂ ਕਦਾਚਿਤ ਹੋ ਸਕਦੀ।
ਫੁੱਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਅਸੀਂ ਮਿੱਥਿਆ ਹੋਇਆ ਸੀ ਦਿੱਲੀ ਜਾਵਾਂਗੇ, ਤੁਸੀਂ ਉਹਨਾਂ ਨੂੰ ਵੀ ਕਿਹਾ, ਤੁਹਾਨੂੰ ਨਹੀਂ ਲੱਗਦਾ ਵੀ ਜਿੰਨਾ ਅੱਜ ਅਸੀਂ ਵੇਖਿਆ ਸਵੇਰ ਦਾ ਇਹ ਸਾਰਾ ਕੁਝ ਚੱਲ ਰਿਹਾ, ਤਮਾਸ਼ਾ ਚੱਲ ਰਿਹਾ, ਇੰਨੇ ਬੰਦੇ ਜ਼ਖਮੀ ਹੋ ਗਏ, ਨੌਜਵਾਨ ਜ਼ਖਮੀ ਹੋ ਗਏ, ਕੀ ਹਰਿਆਣੇ ਦੇ ਕਿਸੇ ਮੰਤਰੀ ਨੂੰ ਨਹੀਂ ਇੱਥੇ ਆਉਣਾ ਚਾਹੀਦਾ ਸੀਗਾ ਗੱਲਬਾਤ ਕਰਨ ਦੇ ਲਈ?
ਹਾਂ,
ਕਿ ਉਹਨਾਂ ਵੱਲੋਂ ਉਹਨਾਂ ਵੱਲੋਂ ਸਾਰੀ ਰਿਪੋਰਟ ਨਹੀਂ ਜਾਰੀ ਹੋਣੀ ਵੀ ਕਿੰਨੇ ਕਿੰਨਾ ਕਤਲੇਆਮ ਹੋ ਗਿਆ ਇੱਥੇ?
ਮੈਂ ਤੁਹਾਨੂੰ ਇਹ ਦੱਸਾਂ ਵੀ ਜਿਹੜਾ ਠੋਸ, ਤੁਸੀਂ ਸਿਵਲ ਹਸਪਤਾਲ ਰਾਜਪੁਰੇ ਜਾਓ, ਚੁਰੰਜਾ ਬੰਦੇ ਆ ਜਿਹੜੇ ਫੱਟੜ, ਜਿਨ੍ਹਾਂ ਦੇ ਆਹ ਗੋਲਿਆਂ ਨਾਲ, ਅਥਰੂ ਗੈਸ ਦੇ ਗੋਲਿਆਂ ਨਾਲ ਕਿਸੇ ਦੀ ਕਿਸੇ ਦਾ ਮੂੰਹ ਜਿਹਦਾ ਉੱਡਿਆ ਜਾਂ ਆਪਣਾ ਜ਼ਖਮੀ ਹੋਇਆ, ਕਿਸੇ ਦੀ ਲੱਤ ਜ਼ਖਮੀ ਹੋਈ ਆ, ਕਿਸੇ ਦਾ ਬਾਂਹ ਜ਼ਖਮੀ ਹੋਈ ਹੈ।
ਜੀ, ਹੂੰ
ਚੁਰੰਜਾ ਬੰਦੇ ਜਿਹੜੇ ਸੀਰੀਅਸ ਹੈ ਉਹ ਇੱਥੇ ਹੁਣ ਵੀ ਸਰਕਾਰੀ ਹਸਪਤਾਲ 'ਚ ਦਾਖਲ ਹੈ। ਇਦੋਂ ਬਿਨਾਂ ਜਿਹੜਾ ਕੋਈ ਨਹੀਂ ਗਿਆ, ਘੱਟ ਫੱਟੜ ਹੈ ਜਾਂ ਕੋਈ ਪ੍ਰਾਈਵੇਟ ਚਲਿਆ ਗਿਆ, ਹਸਪਤਾਲ 'ਚ ਚਲਿਆ ਗਿਆ, ਉਹ ਵੱਖਰੇ ਆ। ਮੈਨੂੰ ਲੱਗਦਾ ਸੌ ਦੇ ਲਗਭਗ ਹੋਣਾ। ਮੈਂ ਉੱਥੇ ਪੀਸੀ ਇਹ
ਇਹ ਇਹਦਾ ਇਹਦਾ ਕੋਈ ਹੋਰ ਰਸਤਾ ਨਹੀਂ ਨਿਕਲ ਸਕਦਾ ਸੀਗਾ ਜੀ ਵੀ ਇੱਥੇ ਆ ਕੇ ਜੇ ਪਤਾ ਹੀ ਸੀਗਾ ਕਿਸਾਨ ਆ ਹੀ ਗਏ ਆ, ਕੀ ਕੋਈ ਹੋਰ ਨਹੀਂ ਸੀਗਾ ਜੀ? ਜੋ ਕਿ ਮੈਂ ਜੋ ਦੇਖਿਆ ਜੀ, ਇੱਥੇ ਤਾਂ ਸ਼ੈੱਲ ਵੀ ਨਿਕਲਿਆ, ਬਰਸਟਾਂ ਵੀ ਨਿਕਲੀਆਂ ਨੇ ਨੌਜਵਾਨਾਂ ਦੇ, ਉਹ ਵੀ ਬਰਸਟਾਂ ਵੀ ਮਾਰੀਆਂ ਗਈਆਂ, ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਔਰ ਹੋਰ ਵੀ ਖੋਲ ਵੀ ਜਿਹੜੇ ਉਹ ਲੇਡੀਜ਼ ਨੇ ਵੀ ਚੁੱਕੇ ਹੋਏ ਸੀਗੇ, ਉਹਨਾਂ ਦਾ ਵੀ ਇਸਤੇਮਾਲ ਕੀਤਾ ਗਿਆ। ਇਹ ਤਾਂ ਕੋਈ ਉਹ ਇਹੋ ਜਿਹੇ ਵੈਪਨ ਹੈ ਨਹੀਂ ਵੀ ਜਿਹੜੇ ਭੀੜ ਨੂੰ ਖਦੇੜਨ ਵਾਸਤੇ ਇਹਨਾਂ ਦਾ ਇਸਤੇਮਾਲ ਕੀਤਾ ਹੋਵੇ। ਇਹ ਤਾਂ ਉਹ ਇਹੋ ਜਿਹੇ ਵੈਪਨ ਹੈਗੇ ਵੀ ਜਿਹਨੂੰ ਜ਼ਖਮੀ ਕਰਨਾ ਹੋਵੇ, ਮਾਰਨਾ ਹੋਵੇ, ਉੱਦਾਂ ਦੇ ਵੈਪਨ ਲਏ ਹੋਏ ਆ, ਇਸਤੇਮਾਲ ਹੋਇਆ?
ਮੈਂ ਪਹਿਲਾਂ ਇਹ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਪ੍ਰੈਸ ਕਾਨਫਰੰਸ ਹੋ ਕੇ ਹਟੀ ਆ, ਸਾਰਾ ਮੀਡੀਆ ਸੀਗਾ, ਮੈਂ ਉੱਥੇ ਵੀ ਇਹ ਗੱਲ ਕਹੀ ਹੈ ਵੀ ਜਿਹੜਾ ਇਹ ਕਹਿ ਦਿੰਦੇ ਨੇ ਵੀ ਯਾਰ ਉਹਦੇ ਇਹਦੇ ਬਾਰੇ ਪੂਰਾ ਪ੍ਰਚਾਰ ਸੀ ਵੀ ਉੱਥੇ ਹੁੱਲੜਬਾਜ਼ੀ ਹੋਊਗੀ, ਉੱਥੇ ਦੂਜਾ ਇਹ ਅਨਕੰਟਰੋਲ ਹੋਊਗਾ, ਕੋਈ ਆਗੂਆਂ ਦੇ ਕੰਟਰੋਲ 'ਚ ਨਹੀਂ ਰਹਿਣਾ। ਮੈਂ ਤੁਹਾਨੂੰ ਦੱਸਿਆ ਨਾ ਵੀ ਸੌ ਦੇ ਲਗਭਗ ਇਹ ਅਸੀਂ ਦਾਦ ਦਿੰਦੇ ਹਾਂ ਨੌਜਵਾਨਾਂ ਦੀ, ਅਸੀਂ ਅਗਵਾਈ ਕੀਤੀ ਆ ਉਹਨਾਂ ਦੀ ਵੀ ਵਧੋ ਨੌਜਵਾਨੋਂ ਅੱਗੇ, ਆਪਾਂ ਇਹ ਅੱਗੇ ਵਧਣਾ। ਇਹ ਨਹੀਂ ਆਮ ਨਹੀਂ ਹੁੰਦਾ, ਲੀਡਰਸ਼ਿਪ ਦੂਰ ਹੋ ਜਾਂਦੇ ਆ ਵੀ ਇਹ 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 ਤਾਂ ਸੁਣ ਲਓ ਸੁਣ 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 ਲਓ ਗੱਲ ਬਈ ਉਹ ਆਪਣਾ ਵੀ ਯਾਰ ਇਹ ਤਾਂ ਸਾਥੋਂ ਬਾਹਰ ਹੋ ਗਏ ਵੀ ਜਿੰਨਾ ਮਰਜ਼ੀ ਇਹਨਾਂ ਨੂੰ ਕੁੱਟੋ ਜਾਂ ਕੁਛ ਕਰੋ।
ਬਈ, ਪਰ ਸਿਰਾ ਹੀ ਹੋਇਆ ਪਿਆ, ਹੁਣੇ ਫੇਰ ਮਾਰਿਆ ਲੱਦ ਦਾ,
ਪੂਰੇ ਜਾਬਤੇ ਦੇ ਨਾਲ ਗਿਆਰਾਂ ਵਜੇ ਇਹਨਾਂ ਨੇ ਪਹਿਲਾਂ ਜਿਹੜਾ ਅਥਰੂ ਗੈਸ ਦਾ ਗੋਲਾ ਸਿੱਟਤਾ ਸੀਗਾ, ਮੈਂ ਇੱਥੇ ਮੌਜੂਦ ਸੀਗਾ, ਤੇ ਸ਼ਾਮ ਦੇ ਸੱਤ ਵਜੇ ਤੱਕ ਅੱਠ ਘੰਟੇ ਲਗਾਤਾਰ ਚੱਲੀ ਹੈ।
ਜੀ।
ਸਾਡੇ ਤਾਂ ਸੌ ਬੰਦਾ ਫੱਟੜ ਹੋ ਗਿਆ, ਮੁੰਡਾ ਵੀ ਆ ਖੜਾ ਮਤਲਬ ਹੈਗਾ ਹੁਣੇ ਹੋਇਆ,
ਹੁਣੇ ਹੁਣੇ ਹੀ ਅੱਧਾ ਘੰਟਾ ਪਹਿਲਾਂ ਹੀ।
ਹਾਂ
ਪਰ ਉਹਨਾਂ ਦੇ ਕਿਸੇ ਵੀ ਇੱਕ ਵੀ ਮੁਲਾਜ਼ਮ ਕੋਈ ਫੱਟੜ ਹੋਇਆ ਹੋਵੇ, ਕੋਈ ਇੱਕ ਵੀ ਮੁਲਾਜ਼ਮ ਕੋਈ ਜ਼ਖਮੀ ਹੋਇਆ ਵੀ ਨਹੀਂ ਹੈ। ਸੋ ਇਹਦੇ ਚੋਂ ਕਿਵੇਂ ਕਹਿ ਸਕਦੇ ਨੇ ਇਹ ਵੀ ਉਹ ਇਹਦਾ ਮਤਲਬ ਜੇ ਜਾਬਤੇ 'ਚ ਰਹੇ ਨੇ ਉਹ ਫੇਰ ਹੀ ਉਹ ਫੱਟੜ ਸਾਡੇ ਫੱਟੜ ਵੱਧ ਹੋਏ ਜਾਂ ਉਹਨਾਂ ਦਾ ਨਹੀਂ ਹੋਇਆ।
ਜੀ।
ਜੇ ਉਹ ਆ ਜਾਬਤੇ ਤੋਂ ਬਾਹਰ ਹੁੰਦੇ ਆ, ਉਹ ਸਿੱਧਾ ਉਹਨਾਂ ਦੇ ਸਿਰ ਪਾੜਨ ਵਾਲੇ ਹੁੰਦੇ ਤਾਂ ਐਂ ਤਾਂ ਨਹੀਂ ਵੀ ਉਹਨਾਂ ਦੇ ਸਿਰ ਨਹੀਂ ਪਾੜੇ ਜਾ ਸਕਦੇ ਸੀ।
ਇਹ ਤਾਂ ਇਦਾਂ ਲੱਗ ਰਿਹਾ ਸੀਗਾ ਵੀ ਦੋ ਦੁਸ਼ਮਣ ਕੰਟਰੀਆਂ ਦੀ ਵਾਰ ਚੱਲ ਰਹੀ ਹੋਵੇ ਆਪਸ ਦੇ ਵਿੱਚ।
ਬਿਲਕੁਲ ਇਹੀ ਚੱਲਿਆ। ਤੇ ਬਾਕੀ ਜਿਹੜੀ ਹੋਰ ਗੱਲ ਨੋਟ ਕਰਨ ਵਾਲੇ, ਮੈਂ ਘੱਟੋ ਘੱਟ ਮੇਰਾ ਚਾਲੀ ਪੰਤਾਲੀ ਸਾਲ ਦਾ ਕਿਸਾਨ ਅੰਦੋਲਨਾਂ ਚ ਹੋ ਗਿਆ, ਮੈਂ ਪਹਿਲੀ ਵਾਰ ਇਹ ਦੋ ਚੀਜ਼ਾਂ ਦੇਖੀਆਂ ਨੇ ਅੱਜ।
ਜੀ
ਇੱਕ ਤਾਂ ਚੱਲ ਇਹ ਤੋਂ ਪਹਿਲਾਂ ਠੀਕ ਹੈ ਅਥਰੂ ਗੈਸ ਤਾਂ ਪਹਿਲਾਂ ਵੀ ਬਥੇਰੇ ਵਾਰੀ ਸਿੱਟੇ ਆ ਜਾਂ ਪਾਣੀ ਸਿੱਟਿਆ।
ਬਿਲਕੁਲ, ਦਿੱਲੀ ਵੀ ਹੋਏ ਸੀ।
ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਉਹ ਸਿਰਫ ਮਾੜਾ ਪਹਿਲਾਂ ਹੁੰਦਾ ਸੀ ਵੀ ਜਿਹੜਾ ਨਾਕੇ ਦੇ ਉੱਤੇ ਹੁੰਦੇ ਸੀਗੇ, ਐ ਧੱਕ ਰਹੇ ਹੁੰਦੇ ਸੀ, ਉਹਨਾਂ ਨੂੰ ਪਾਸੇ ਕਰਨ ਦੀ ਖਾਤਰ ਹੁੰਦਾ ਸੀਗਾ ਵੀ ਚਲ ਪਾਣੀ ਸਿੱਟਦੇ ਹੋਰ ਹੈ, ਵੀ ਪਿੱਛੇ ਆਪਦਾ ਪ੍ਰੋਟੈਸਟ ਕਰ ਲੈਣ ਵੀ ਆਹ ਨਾਕਾ ਨਾ ਤੋੜਨ।
ਜੀ ਜੀ
ਅੱਜ ਇਹਨਾਂ ਨੇ ਉਲਟ ਕੀਤਾ ਵੀ ਜਿਹੜੇ ਘੱਟੋ ਘੱਟ ਕਿਲੋਮੀਟਰ ਪਿੱਛੇ ਵੀ ਸੀਗੇ, ਵੇਖ ਕੇ ਵੀ ਇੱਥੇ ਵੱਧ ਭੀੜ ਹੈ, ਉੱਥੇ ਉਹਨਾਂ ਦੇ ਦੋ ਆਉਂਦੇ ਸੀਗੇ ਡਰੋਨ ਦੇ, ਇੱਕ ਪਹਿਲਾਂ ਵੇਖ ਕੇ ਜਾਂਦਾ, ਦੂਜਾ ਫਿਰ ਉੱਤੋਂ ਮਤਲਬ ਉਸ ਭੀੜ ਤੇ ਆ ਕੇ ਗੋਲੇ ਸੁੱਟਦਾ।
ਜੀ
ਮਤਲਬ ਉਹਨਾਂ ਦਾ ਭੀੜ ਜਿਹੜੇ ਭੀੜ ਨਾ ਕਹਿ ਲਓ, ਜਿਹੜਾ ਇਕੱਠ ਸੀਗਾ ਵੱਡ, ਜਿਹੜਾ ਕਿ ਘੱਟੋ ਘੱਟ ਨਾਕੇ ਤੋਂ ਕਿਲੋਮੀਟਰ ਵੀ ਪਿੱਛੇ ਬੈਠਾ ਸੀ, ਉਹਨਾਂ ਦੇ ਸਿੱਟੇ।
ਹਾਂ ਹਾਂ।
ਉਹ ਉਹ ਕੀ ਹੈ, ਉਹ ਹੈਗਾ ਇੱਕ ਤਰ੍ਹਾਂ ਦਾ ਵੀ ਇਹਨਾਂ ਦੀ ਦੁਸ਼ਮਣੀ ਵਾਲੀ ਜਿਹੜੀ ਭਾਵਨਾ ਜਿਵੇਂ ਹੁੰਦੀ ਹੈ ਵੀ ਇਹਨਾਂ ਨੂੰ ਫੱਟੜ ਕਰੋ, ਇਹਨਾਂ ਨੂੰ ਦਹਿਸ਼ਤ ਪਾਓ, ਇਹਨਾਂ ਦੇ ਇਹਨਾਂ ਨੂੰ ਜਿਵੇਂ ਬਦਲੇ ਦੀ ਭਾਵਨਾ ਲੈਣੀ ਹੁੰਦੀ ਹੈ, ਯਾਰ ਆਏ ਕਿਉਂ ਹੈ ਇਹ। ਸੋ ਇਹ ਪਹਿਲੀ ਵਾਰ ਇੱਕ ਤਾਂ ਇਹ ਚੀਜ਼ ਨੋਟ ਹੋਈ ਆ ਵੀ ਐ ਭੀੜ ਇਕੱਠ ਤੇ ਜਿਹੜਾ ਨਾਕੇ ਤੋਂ ਦੂਰ ਇਕੱਠ ਤੇ ਜਾ ਕੇ ਡਰੋਨ ਸਿੱਟਣੇ।
ਇਹ ਇੱਕ ਸਾਡੇ ਇੱਕ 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 ਜੀ ਜੀ ਜੀ
ਦੂਜਾ ਜਿਹੜਾ ਨੋਟ ਕੀਤਾ ਅਸੀਂ ਵੀ ਇਹ ਤੋਂ ਪਹਿਲਾਂ ਜਿਹੜੇ ਉਹ ਡਾਹਾ ਹੁੰਦੇ ਸੀਗੇ ਅਥਰੂ ਗੈਸ ਦੇ ਗੋਲੇ, ਇਕੱਲੇ ਉਹ ਧੂੰਆਂ ਕੱਢਦੇ ਹੁੰਦੇ ਸੀ, ਧੂੰਆਂ ਜਿਹਾ ਨਿਕਲਿਆ, ਉਦੋਂ ਬਾਅਦ ਇੱਕ ਵਾਰੀ ਸ਼ੁਰੂ ਜਿਹਾ ਹੋਇਆ, ਪੂਰਾ ਨਿਕਲ ਕੇ ਬੰਦ ਹੋ ਗਿਆ।
ਹਾਂਜੀ
ਹੁਣ ਹੁਣ ਅੱਜ ਵਾਲਿਆਂ 'ਚ ਕੀ ਸੀਗਾ ਵੀ ਜਦੋਂ ਧੂੰਆਂ ਬੰਦ ਹੋ ਜਾਂਦਾ ਸੀਗਾ, ਸਾਡੇ ਬੰਦਿਆਂ ਨੇ ਕੋਸ਼ਿਸ਼ ਕੀਤੀ ਵੀ ਯਾਰ ਇਹਨੂੰ ਇਹਨੂੰ ਪਰਾਂ ਸਿੱਟ ਦਿਓ ਜਾਂ ਥੋੜਾ ਘਣਾ ਧੂੰਆਂ ਜਾ ਜਦੋਂ ਰਹਿੰਦਾ ਸੀ, ਤਾਂ ਉਹ ਉਦੋਂ ਬਾਅਦ ਬਲਾਸਟ ਹੁੰਦਾ ਸੀ ਉਹਨਾਂ ਦਾ, ਵਿਸਫੋਟ ਹੁੰਦਾ ਸੀਗਾ।
ਹਾਂ, ਬਿਲਕੁਲ ਬਿਲਕੁਲ।
ਮਤਲਬ ਵਿਸਫੋਟ ਵਾਲੇ ਜਿਹੜੇ ਅਥਰੂ ਗੈਸ ਦੇ ਗੋਲੇ ਇਹ ਪਹਿਲੀ ਵਾਰ ਲਿਆਂਦੇ ਇਹਨਾਂ ਨੇ।
ਇਹ ਵਿਸਫੋਟ ਨਾਲ ਫਿਰ ਸੱਟਾਂ ਵੀ ਕਾਫੀ ਵੱਜੀਆਂ ਜੀ।
ਉਹਨਾਂ ਇਸੇ ਕਰਕੇ ਜਿਹੜੇ ਸਾਡੇ ਬੰਦੇ ਚੁਰੰਜਾ ਜ਼ਖਮੀ ਹੋਏ ਆ, ਉਹ ਬਹੁਤੇ ਵਿਸਫੋਟ ਨਾ ਹੋਏ ਆ। ਜਦੋਂ ਉਹਨਾਂ ਨੇ ਚੱਕਿਆ ਇਹ ਜਾਂ ਕੋਲੇ ਸੀਗਾ ਵੀ ਚਲੋ ਖੜਾ ਹੋ ਗਿਆ ਵੀ ਇਹ ਤਾਂ ਬੁਝ ਗਿਆ, ਚਲੋ ਕੋਈ ਗੌਰ ਨਾ ਕੀਤੀ ਵੀ ਚਲੋ, ਉਦੋਂ ਬਾਅਦ ਫਟ ਗਿਆ ਉਹ। ਫਟਣਾ ਕਿਸੇ ਦੀ ਲੱਤ ਜ਼ਖਮੀ ਹੋ ਗਈ, ਕਿਸੇ ਦੀ ਬਾਂਹ ਜ਼ਖਮੀ ਹੋ ਗਈ।
ਇਹ ਸਰ ਤੁਸੀਂ ਕੀ ਸਮਝਦੇ ਹੋ ਫਿਰ ਸਰਕਾਰ ਦੀ ਮਨਸ਼ਾ ਇਹ ਸੀ ਵੀ ਕਿਸਾਨਾਂ ਨੂੰ ਜਾਣਬੁੱਝ ਕੇ ਜ਼ਖਮੀ ਕੀਤਾ ਜਾਏ,
ਬਿਲਕੁਲ ਮਨਸ਼ਾ ਇਹ ਸੀਗੀ ਵੀ ਜੇ ਤਾਂ ਸਿੱਧੀ ਗੋਲੀ ਨਾਲ ਫੱਟੜ ਕਰਦੇ ਆ, ਫੇਰ ਫਾਇਰ ਮਾਰ ਕੇ ਫੇਰ ਉਹ ਬਣਦਾ ਵੀ ਯਾਰ ਗੋਲੀ ਚਲਾਤੀ, ਵੀ ਐ ਵੀ ਨਾ ਹੋਵੇ ਵੀ ਗੋਲੀ ਚਲਾਤੀ ਤੇ ਗੋਲੀ ਵਾਲਾ ਕੰਮ ਵੀ ਕਰ ਦਈਏ।
ਇਨਡਾਇਰੈਕਟ ਵੇ ਨਾਲ ਉਹਨਾਂ ਨੇ?
ਇਨਡਾਇਰੈਕਟ ਵੇ ਨਾਲ ਉਹਨਾਂ ਨੇ ਫੱਟੜ ਕੀਤੇ ਆ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਤੇ ਸਰ ਅੱਜ ਕੋਈ ਉਧਰੋਂ ਕਾਲ ਆਈ ਹੋਏ ਤੁਹਾਨੂੰ ਦਿੱਲੀ ਵੱਲੋਂ ਜਾਂ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਏ, ਇਦਾਂ ਦਾ ਕੁਝ ਹੋਇਆ ਜੀ?
ਅੱਜ ਅੱਜ ਨਹੀਂ ਕੋਈ ਆਈ ਗੱਲ। ਕੱਲ ਰਾਤ ਜਦੋਂ ਮੀਟਿੰਗ ਸਮਾਪਤ ਹੋਈ ਹੈ ਗਿਆਰਾਂ ਵਜੇ, ਉਦੋਂ ਜ਼ਰੂਰ ਉਹਨੇ ਕਿਹਾ ਵੀ ਆਪਾਂ ਬਈ ਤੁਸੀਂ ਇਹਨੂੰ ਮੁਲਤਵੀ ਕਰ ਦਿਓ ਜਾਂ ਆਪਾਂ ਕੱਲ ਨੂੰ ਫੇਰ ਦੁਬਾਰੇ ਮੀਟਿੰਗ 'ਚ ਬੈਠ ਲੈਂਦੇ ਹਾਂ। ਉਹ ਅਸੀਂ ਜਵਾਬ ਹੀ ਦਿੱਤਾ ਸੀਗਾ ਵੀ ਅੱਜ ਅੱਜ ਉਹਨਾਂ ਵੱਲੋਂ ਕੋਈ ਨਹੀਂ,
ਯਾਨੀ ਕਿ ਅੱਜ ਉਹਨਾਂ ਵੱਲੋਂ ਕੋਈ ਇਹ ਰਿਪੋ
ਅੱਜ ਵੱਲੋਂ ਕੋਈ ਰਾਬਤਾ ਨਹੀਂ ਕੀਤਾ ਗਿਆ।
ਕੋਈ ਕੋਈ ਵੀ।
ਔਰ ਔਰ ਇਹ ਸਾਰਾ ਜਿਹੜਾ ਅੱਜ ਦਾ ਸਾਰਾ ਦਿਨ ਤੁਸੀਂ ਵੇਖ ਰਹੇ ਹੋ ਜੀ, ਹੁਣ ਇਹ ਅਗਲਾ ਪ੍ਰੋਗਰਾਮ ਕਿੱਦਾਂ ਵੇਖ ਰਹੇ ਹੋ?
ਅਗਲਾ ਤਾਂ ਦੇਖੋ ਜੀ, ਹੁਣ ਅੱਠ ਘੰਟੇ ਲਗਾਤਾਰ ਉੱਥੇ ਜਿਹੜੇ ਬੰਦਿਆਂ ਨੇ ਖੜੇ ਆ ਵਿੱਚ,
ਅਗਲੀ ਰਣਨੀਤੀ ਕੀ ਹੋਊਗੀ?
ਜੀ
ਬੁਰਾ ਹਾਲ ਹੋ ਜਾਂਦਾ ਸੀਗਾ। ਮੇਰਾ ਦੋ ਵਾਰੀ ਘੱਟੋ ਘੱਟ ਜਦੋਂ ਉਹ ਮਤਲਬ ਪੈਂਦਾ ਸੀ ਅੱਖਾਂ 'ਚ, ਉਦੋਂ ਬਾਅਦ ਉਹ ਪਤਾ ਨਹੀਂ ਕੀ ਤੇਜ਼ਾਬ ਜਿਹਾ ਸੀਗਾ, ਜਿਵੇਂ ਉਲਟੀ ਆਉਣ ਵਾਲੀ ਹਾਲਤ ਹੋ ਜਾਂਦੀ ਸੀ।
ਜੀ
ਜੀ ਜੀ ਜੀ।
ਨਾ ਉਹ ਉਲਟੀ ਆਉਂਦੀ ਸੀਗੀ ਤੇ ਨਾ ਉਹ ਅੰਦਰੋਂ ਜਿਹੜਾ ਉਹ ਨਿਕਲਦਾ ਸੀ। ਬੰਦਿਆਂ ਦਾ ਮਤਲਬ ਅੱਖਾਂ ਏਡੀਆਂ ਏਡੀਆਂ ਹੋ ਗਈਆਂ, ਚਿਹਰਿਆਂ ਦੀ ਚਮੜੀ ਐ ਨੀਲੇ ਹੋ ਗਏ ਚਿਹਰੇ, ਉਲਟੀਆਂ ਆਈਆਂ ਕਿ ਇਹਨੂੰ। ਮਤਲਬ ਸਾਰਾ ਇਹ ਸੀਗਾ ਵੀ ਹੁਣ ਰਾਤ ਦਾ ਟਾਈਮ ਹੈ, ਹੁਣ ਆਪਾਂ ਇਹਨੂੰ ਜਾਰੀ ਜਿਹੜੀ ਜਦੋਜਹਿਦ ਹੈ, ਲੜਾਈ ਹੈ, ਜੰਗ ਹੈ, ਇਹਨੂੰ ਜਾਰੀ ਨਹੀਂ ਰੱਖ ਸਕਦੇ। ਉਹ ਫਿਰ ਅਸੀਂ ਸੀਜ਼ ਫਾਇਰ ਕਹਿ ਦਿੰਦੇ ਹੁੰਦੇ ਉਹਨੂੰ।
ਮੈਂ ਉਹੀ ਗੱਲ ਕਰਨ
ਹੂੰ।
ਅਸੀਂ ਮਤਲਬ ਸਿਰਫ ਰਾਤ ਰਾਤ ਲਈ ਇਹ ਲੜਾਈ ਹੈ ਜਿਹੜੀ ਇਧਰੋਂ ਉਹਨਾਂ ਦੇ ਜਵਾਬ ਦੇ ਵਿੱਚ ਜਾਂ ਜਵਾਬ ਦੇ,
ਲੱਗਿਆ ਜੀ। ਹਾਂ, ਲੈ ਲੇਕਿਨ ਉਧਰ ਤਾਂ ਬੰਦ ਨਹੀਂ ਨਾ ਹੋ ਰਿਹਾ। ਉਧਰ ਵੈਸੇ ਅਨਾਉਂਸਮੈਂਟ ਹੋ ਗਈ ਸੀ ਵੀ ਸੀਜ਼ ਫਾਇਰ।
ਹਾਂ ਇਹ ਕਹਿਣ ਦਾ ਭਾਵ ਉਧਰੋਂ ਅਜੇ ਵੀ ਜਾਰੀ ਹੈ।
ਜੰਗ ਦੇ ਇਹ ਇਹ ਜੰਗ ਦੇ ਮੈਦਾਨ ਦਾ ਅਸੂਲ ਹੁੰਦਾ ਜੀ। ਵੈਸੇ ਜੰਗ ਦੇ ਮੈਦਾਨ 'ਚ ਦੁਸ਼ਮਣ ਫੌਜਾਂ ਵੀ ਹੋਣ, ਉਹ ਵੀ ਸ਼ਾਂਤ ਹੋ ਜਾਂਦੀਆਂ ਵੀ ਕੱਲ ਨੂੰ ਦੇਖਾਂਗੇ ਹੁਣ, ਲੇਕਿਨ ਇੱਥੇ ਤਾਂ ਹਲੇ ਵੀ ਫਾਇਰ ਹੋ ਰਿਹਾ।
ਬਿਲਕੁਲ ਉਹੀ ਹੈ ਨਾ, ਫਿਰ ਕਹਿਣ ਦਾ ਭਾਵ ਉਹ ਇਧਰੋਂ ਐਲਾਨ ਵੀ ਕਰਤਾ ਅਸੀਂ, ਸਪੀਕਰ ਤੋਂ ਅਨਾਉਂਸਮੈਂਟ ਕਰਤਾ ਵੀ ਯਾਰ ਸਾਰੇ ਬੰਦੇ ਪਿੱਛੇ ਆ ਜਾਓ, ਆਰਾਮ ਕਰੋ, ਰੋਟੀ ਛਕ, ਲੰਗਰ ਛਕੋ, ਆਪਣਾ ਦੁਬਾਰੇ ਕਾਇਮ ਹੋ ਤੜਕੇ ਤੱਕਰ, ਤੜਕੇ ਆਪਾਂ ਤੜਕੇ ਆਪਾਂ ਦੁਬਾਰੇ ਵਧਾਂਗੇ, ਭਾਵੇਂ ਇਸੇ ਰਸਤੇ ਵਧ ਗਏ, ਭਾਵੇਂ ਕੋਈ ਹੋਰ ਅਲਟਰਨੇਟਿਵ ਅਪਣਾਂਗੇ।
ਹੂੰ
ਅਸੀਂ ਕਹਿ ਤਾ, ਅਨਾਉਂਸ ਵੀ ਕਰਤਾ, ਸੁਣ ਵੀ ਗਿਆ, ਪਰ ਉਹ ਉਹਨਾਂ ਵੱਲੋਂ ਅਜੇ ਵੀ ਜਾਰੀ ਹੈਗੇ।
ਠੀਕ ਹੈ,
ਉਹਨਾਂ ਨੂੰ ਇਹ ਹੈਗਾ ਵੀ ਜਿਹੜੇ ਇਹ ਖੜੇ ਆ, ਖੜੇ ਤਾਂ ਹੁਣ ਹੈਗੀ ਆ ਵੀ ਇਹਦਾ ਭਾਵ ਕੋਈ ਤਿਆਰੀ ਕਰ ਰਹੇ ਆ ਜਾਂ ਹੋਰ ਕਰ ਰਹੇ ਨੇ।
ਠੀਕ ਹੈ।
ਸੋ ਇਸ ਕਰਕੇ ਸਾਰੇ ਦਾ ਸਾਰਾ ਜਿਹੜਾ ਵਿਹਾਰ ਹੈ ਨਾ, ਇਹ ਵਰਤਾਓ ਅੱਜ ਜਿਹੜਾ ਕਿਸਾਨਾਂ ਨਾਲ ਕੀਤਾ ਗਿਆ, ਜਿਹਨੂੰ ਅੰਨਦਾਤਾ ਕਹਿੰਦੇ ਆ, ਬਿਲਕੁਲ ਐਂ ਕੀਤਾ ਗਿਆ ਜਿਵੇਂ ਕਿਸੇ ਦੁਸ਼ਮਣ ਦੇਸ਼ ਦੀ ਫੌਜ ਨਾਲ, ਦੁਸ਼ਮਣ ਦੇਸ਼ ਦੀ ਸੈਨਾ ਦੇ ਨਾਲ ਜਿਵੇਂ ਕੋਈ ਵਰਤਾਓ ਹੁੰਦਾ, ਬਿਲਕੁਲ ਇਸ ਕਿਸਮ ਦਾ ਵਰਤਾਓ ਹੈ।
ਸੋ ਐਂਡ ਦੇ ਵਿੱਚ ਐਂਡ ਦੇ ਵਿੱਚ ਹੂੰ ਹੂੰ
ਪਰ ਐਂਡ ਦੇ ਵਿੱਚ ਮੈਂ ਸੁਣੀ ਮੈਂ ਜਿਹੜਾ ਇਹਦੇ ਕਹਿਣਾ, ਇਹਦਾ ਪ੍ਰਤੀਕਰਮ ਕੀ ਹੋਊਗਾ ਸਾਨੂੰ, ਕਿਉਂਕਿ ਇਹ ਜਿਹੜਾ ਇੱਕ ਗੱਲ ਹੈਗੀ ਆ ਵੀ ਇਹ ਬੈਰ ਲੱਜ ਵਾਲਾ ਸਾਰਾ ਦੇਸ਼ ਦੁਨੀਆ ਦੇ ਵਿੱਚ ਬਹੁਤ ਹੋ ਗਿਆ। ਆ ਜਿਹੜਾ ਕੁਝ ਲੋਕਾਂ ਨੇ ਇੱਥੇ ਹੰਢਾਇਆ, ਉਹ ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ 'ਚ ਕੀ ਵੇਖਿਆ ਉਹਨਾਂ ਨੇ, ਉਹਦੇ ਤੇ ਜਿਹੜਾ ਪੰਜਾਬ ਦਾ ਇੱਕ ਕਰੈਕਟਰ ਹੈ ਇੱਕ, ਇਹ ਪੰਜਾਬ ਦੇ ਲੋਕ ਹੈ ਨਾ ਜਿਹੜੇ ਆਰਥਿਕ ਲੁੱਟ ਨੂੰ ਕਈ ਵਾਰੀ ਪ੍ਰਵਾਹ ਕਰ ਲੈਂਦੇ ਆ, ਪਰ ਜਦੋਂ ਉਹਨਾਂ ਦੇ ਜ਼ਬਰ ਹੁੰਦਾ, ਉਹਦੀ ਅਣਖ ਤੇ ਜ਼ਬਰ ਹੁੰਦਾ।
ਇੱਕ ਤਰ੍ਹਾਂ ਦਾ ਅਣਮਨੁੱਖੀ ਵਰਤਾਰਾ ਸੀ।
ਗੁਰਬਾਣੀ 'ਚ ਵੀ ਲਿਖਿਆ, ਜੇ ਜੀਵਦਿਆਂ ਪੱਤ ਲੱਥੀ ਜਾਏ ਸਭ ਹਰਾਮ ਜੇ ਤਾਂ ਕੁਛ ਖਾਏ।
ਜੇਤਾ
ਬਈ ਇਹ ਪੰਜਾਬ ਦਾ ਕਰੈਕਟਰ ਹੈ ਇੱਕ, ਗੁਰਬਾਣੀ ਦੇ ਵਿੱਚ ਉਹ ਪੰਜਾਬ ਦੇ ਕਰੈਕਟਰ ਨੂੰ ਦਰਸਾਇਆ ਗਿਆ। ਸੋ ਇਸ ਕਰਕੇ ਜਿਹੜਾ ਪੰਜਾਬ ਦੇ ਲੋਕ ਹੈ, ਜਦੋਂ ਉਹਦੇ ਤੇ ਜ਼ਬਰ ਹੁੰਦਾ ਨਾ, ਉਹਦੀ ਅਣਖ ਨੂੰ ਵੰਗਾਰਿਆ ਜਾਂਦਾ, ਖਾਸ ਕਰਕੇ ਜਦੋਂ ਦਿੱਲੀ ਵੰਗਾਰਦੀ ਹੈ। ਦਿੱਲੀ ਦੇ ਨਾਲ ਪੁਰਾਣੀ ਜਿਹੜੀ ਸਦੀਆਂ ਦੀ ਉਹ ਸਾਡੀ ਦੁਸ਼ਮਣੀ ਹੋਣ ਕਰਕੇ ਕਿੰਨੀਆਂ ਮੁਗਲ ਕਾਲ ਲੰਘ ਗਿਆ, ਅੰਗਰੇਜ਼ ਕਾਲ ਲੰਘ ਗਿਆ। ਸੋ ਇਸ ਕਰਕੇ ਉਦੋਂ ਪੰਜਾਬ ਉੱਠਦਾ ਇਹ। ਸੋ ਮੈਨੂੰ ਇਹ ਲੱਗਦਾ ਵੀ ਕੱਲ੍ਹ ਨੂੰ ਇਹਦਾ ਰਿਜ਼ਲਟ ਆਊਗਾ ਇਹਦਾ।
ਮੈਨੂੰ ਲੱਗਦਾ, ਮੈਂ ਕਿਹਾ ਜੇ ਕੋਈ ਹੋਰ ਹੁੰਦਾ ਨਾ, ਇਲਾਕਾ ਕੋਈ ਹੋਰ ਹੁੰਦਾ, ਪੰਜਾਬ ਨਾ ਹੁੰਦਾ, ਇੱਥੇ ਜਿੰਨਾ ਕੁਝ ਸਵੇਰ ਦਾ ਚੱਲ ਰਿਹਾ ਨਾ, ਇਹ ਇਸ ਵਕਤ ਇੱਕ ਪਰਿੰਦਾ ਨਹੀਂ ਇੱਥੇ ਫੜਕਣਾ ਸੀ, ਸੰਨਾਟਾ ਹੋ ਜਾਣਾ ਸੀ, ਪਰ ਹੁਣ ਵੀ ਜੈਕਾਰੇ ਹੀ ਛੱਡ ਰਹੇ ਸੀ।
ਜੈਕਾਰੇ ਛੱਡ ਰਹੇ। ਇਸ ਕਰਕੇ ਕੱਲ੍ਹ ਨੂੰ ਸਾਨੂੰ ਲੱਗਦਾ ਵੀ ਸਾਡੀ ਹਮਾਇਤ ਆ ਜਿਹੜੀ, ਹਮਦਰਦੀ ਆ ਜਿਹੜੀ, ਭਾਵਨਾ ਜਿਹੜੀ ਲੋਕਾਂ 'ਚ, ਇਹ ਸਾਡੇ ਪ੍ਰਤੀ, ਸਰਕਾਰ ਪ੍ਰਤੀ ਨਫ਼ਰਤ ਵਾਲੀ, ਮੋਦੀ ਦੀ ਸਰਕਾਰ ਪ੍ਰਤੀ ਤੇ ਕਿਸਾਨਾਂ ਪ੍ਰਤੀ ਹਮਦਰਦੀ ਵਾਲੀ ਲਹਿਰ ਪੈਦਾ ਹੋਈ ਹੈ ਅੱਜ ਵਾਲੇ 'ਚੋਂ ਸਾਰੇ। ਤੇ ਕੱਲ੍ਹ ਨੂੰ ਇਹਦਾ ਰਿਜ਼ਲਟ ਆਊਗਾ, ਗਿਣਤੀ ਵਧੂਗੀ। ਤੇ ਸਾਡੀ ਕੋਸ਼ਿਸ਼ ਹੈ ਬਈ ਅਸੀਂ ਇੱਥੇ ਤਾਂ ਰਹਿਣੇ ਬੈਠਣੇ ਨਹੀਂ ਇਹ, ਵੀ ਕੱਲ੍ਹ ਨੂੰ ਅਸੀਂ ਆਪ ਜਿਹੜੀ ਸ਼ਾਮ ਦੀ ਰੋਟੀ ਹੈ ਅਸੀਂ ਦਿੱਲੀ ਜਾ ਕੇ ਖਾਈਏ ਅਸੀਂ, ਇਹ ਸਾਡੀ ਇੱਛਾ ਹੈਗੀ ਹੈ ਤੇ ਉਮੀਦ ਹੈ ਵੀ ਇਹ ਪੂਰੀ ਹੋਊਗੀ।
ਹੂੰ ਦਿੱਲੀ ਜਾਣਾ ਜ਼ਰੂਰ ਹੈ ਤੁਸੀਂ।
ਇੱਥੇ ਬੈਠਣ ਦਾ ਮਤਲਬ ਹੀ ਨਹੀਂ ਇੱਥੋਂ ਤਾਂ ਫਿਰ ਜੇ ਅਸੀਂ ਚੱਲ ਅੱਜ ਤਾਂ ਐ ਸਮਝ ਲਓ ਵੀ ਹੁਣ ਸਾਰਾ ਦਿਨ ਥੱਕਣ ਕਰਕੇ ਇੱਥੇ ਰੁਕਣਾ ਪਿਆ, ਕੱਲ੍ਹ ਨੂੰ ਵੀ ਇੱਥੇ ਬੈਠੇ ਲੱਗੇ ਅਸੀਂ, ਉਹ ਤਾਂ ਹੈ ਹੀ ਨਹੀਂ। ਕੱਲ੍ਹ ਨੂੰ ਲਾਜ਼ਮੀ ਜਿਹੜਾ ਕਿਸੇ ਢੰਗ ਨਾਲ ਹੋ ਕੇ ਹਰਿਆਣੇ ਚ ਐਂਟਰ ਹੋਵਾਂਗੇ ਅਸੀਂ।
ਔਰ ਪ੍ਰਸ਼ਾਸਨ ਨੇ ਵੀ ਪ੍ਰਬੰਧ ਜੇ ਦੁੱਗਣਾ ਕਰ ਲਿਆ ਫੇਰ
ਕਰ ਲੈਣ ਦੇ, ਇੱਥੇ ਕਰ ਲੈਣਗੇ, ਸਾਰੀ ਤਾਂ ਨਹੀਂ ਬਾਰਡਰ ਪਿਆ ਕਿੱਥੋਂ ਤੱਕ ਇਹ ਕੋਈ ਨਹੀਂ ਸਾਡੇ ਕੋਲ।
ਮਤਲਬ ਕੋਈ ਨਾ ਕੋਈ ਅਲਟਰਨੇਟ ਲੱਭਿਆ ਜਾ ਸਕਦਾ ਜਾਣ ਦਾ।
ਮੈਂ ਅਲਟਰਨੇਟ ਵੀ ਜਦੋਂ ਕਹਿਤਾ ਕੱਢ ਲਾਂਗੇ ਕੋਈ, ਹਾਂ ਹਾਂ ਠੀਕ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ।
ਮਾਈਕ ਦੇ ਦਿਓ।
ਹਾਂਜੀ ਹਾਂਜੀ।
Thank you sir.
ਮਾੜਾ ਜਿਹਾ ਲੇਟ ਹੋ ਗਏ ਜੀ ਆਪਾਂ।
ਸੋ ਦੋਸਤੋ, ਇਹ ਸਨ ਫੂਲ ਸਾਹਿਬ ਜਿਨ੍ਹਾਂ ਨੇ ਅਗਵਾਈ ਕਰਕੇ ਅੱਜ ਕਿਸਾਨ ਮੋਰਚੇ ਨੂੰ ਸਾਂਭਿਆ। ਸਵੇਰੇ ਸੱਤ ਵਜੇ ਤੋਂ ਕਹਿ ਰਹੇ ਆ ਫੂਲ ਸਾਹਿਬ ਇੱਥੇ ਸੀਗੇ ਤੇ ਹੁਣ ਤੱਕ ਉਹਨਾਂ ਨੇ ਇੱਥੇ ਰਹਿ ਕਰਕੇ ਸਾਰੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਈ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਹੁਣ ਵੀ ਉਹਨਾਂ ਨੇ ਜਿਹੜਾ ਜਿਵੇਂ ਬਾਰਡਰਾਂ ਤੇ ਹੁੰਦਾ ਨਾ ਵੀ ਸੀਜ਼ ਫਾਇਰ ਕਰ ਦਿਓ ਹਨਾ, ਕਿ ਹੁਣ ਜਿਹੜੀ ਜੋ ਵੀ ਕਾਰਵਾਈ ਹੈ ਦੋਨੋਂ ਪਾਸਿਓਂ ਰੁਕ ਜਾਏ, ਵੀ ਸਵੇਰੇ ਦੇਖਾਂਗੇ। ਇਹ ਐਲਾਨ ਹੋਣ ਤੋਂ ਬਾਅਦ ਵੀ ਕਹਿੰਦੇ ਹਰਿਆਣੇ ਵੱਲੋਂ ਬਾਰ-ਬਾਰ ਜਿਹੜੇ ਅਥਰੂ ਗੈਸ ਦੇ ਫਾਇਰ ਹੈ ਉਹ ਕੀਤੇ ਜਾ ਰਹੇ ਹੈ। ਸੋ ਇਸ ਚੀਜ਼ ਦਾ ਕੀ ਪ੍ਰਤੀਕਰਮ ਆਉਂਦਾ ਕੱਲ੍ਹ ਤੱਕ ਉਹ ਪਤਾ ਲੱਗ ਜਾਏਗਾ। ਜਿਵੇਂ ਫੂਲ ਸਾਹਿਬ ਨੇ ਕਿਹਾ ਵੀ ਉਹ ਜਿਵੇਂ ਵੀ ਕਰਕੇ ਕੱਲ੍ਹ ਨੂੰ ਹਰਿਆਣੇ ਦੇ ਵਿੱਚ ਉਹ ਦਾਖਲ ਹੋਣਗੇ, ਭਾਵੇਂ ਇੱਥੋਂ ਦੀ ਹੋਣ ਭਾਵੇਂ ਕਿਸੇ ਹੋਰ ਅਲਟਰਨੇਟ ਰਾਹੀਂ ਹੋਣ। ਮਤਲਬ ਕਿ ਪਿੱਛੇ ਮੁੜਨ ਦਾ ਦੋਸਤੋ ਕੋਈ ਇਰਾਦਾ ਨਹੀਂ ਹੈਗਾ ਕਿਸਾਨ ਜਥੇਬੰਦੀਆਂ ਦਾ। ਇੱਥੇ ਗਿਣਤੀ ਕੱਲ੍ਹ ਨੂੰ ਹੋਰ ਵੀ ਵਧੂਗੀ ਤੇ ਇੱਥੋਂ ਅੱਗੇ ਵੀ ਜਾਇਆ ਜਾਏਗਾ। ਇੱਥੋਂ ਤੱਕ ਵੀ ਫੂਲ ਸਾਹਿਬ ਕਹਿ ਕੇ ਗਏ ਹੈ ਵੀ ਉਹਨਾਂ ਨੇ ਇਹ ਤਹੱਈਆ ਕੀਤਾ ਹੈ ਵੀ ਕੱਲ੍ਹ ਨੂੰ ਜਿਹੜਾ ਜਿਵੇਂ ਰਾਤ ਦੀ ਰੋਟੀ ਅੱਜ ਇੱਥੇ ਰਸਤੇ ਦੇ ਵਿੱਚ ਰੁੱਕ ਕੇ ਖਾਣੀ ਪੈ ਰਹੀ ਹੈ, ਤਾਂ ਕੱਲ੍ਹ ਦਾ ਜਿਹੜਾ ਰਾਤ ਦਾ ਪ੍ਰਸ਼ਾਦਾ ਹੈ ਉਹ ਹਰਿਆਣਾ ਪਾਰ ਕਰਕੇ ਦਿੱਲੀ ਛਕਣਗੇ, ਇਹ ਉਹਨਾਂ ਦਾ ਕਹਿਣਾ ਹੈ। ਬਾਕੀ ਕੱਲ੍ਹ ਤੱਕ ਕੀ ਹੋਏਗਾ ਉਹ ਤੁਹਾਨੂੰ ਅਸੀਂ ਕੱਲ੍ਹ ਦੀ ਅਪਡੇਟ ਦੇਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਸੋ ਦੋਸਤੋ, ਰਾਤ ਦਾ ਸਮਾਂ ਇਹ ਤੇ ਇਸ ਵੇਲੇ ਤਕਰੀਬਨ ਟਾਈਮ ਜਿਹੜਾ ਹੈ ਉਹ ਅੱਠ ਵੱਜ ਚੁੱਕੇ ਹੈ ਤੇ ਅੱਠ ਵਜੇ ਇਸ ਟਾਈਮ ਸਾਰੀਆਂ ਟਰਾਲੀਆਂ ਸਾਈਡ ਤੇ ਲੱਗੀਆਂ ਹੋਈਆਂ ਤੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ। ਕੋਈ ਕੋਈ ਟਰਾਲੀ ਦੇ ਉੱਤੇ ਲੰਗਰ ਪਾਣੀ ਆਪ ਦਾ ਵੀ ਬਣਾ ਰਹੇ ਹੈ, ਕਿਤੇ ਕਿਤੇ ਲੰਗਰ ਵਾਸਤੇ ਜਿਹੜੇ ਹੈ ਉਹ ਸੰਗਤਾਂ ਖੜੀਆਂ ਵੀ ਹੈਗੀਆਂ ਤੇ ਸਾਰੇ ਪਾਸੇ ਮਤਲਬ ਕਿ ਹੁਣ ਟਕਾਈ ਹੋ ਗਈ ਹੈ। ਇਸ ਵੇਲੇ ਪੂਰੇ ਜਾਬਤੇ ਦੇ ਵਿੱਚ ਰਹਿ ਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ, ਬੜੇ ਅੱਛੇ ਤਰੀਕੇ ਨਾਲ ਮੈਨੇਜ ਕੀਤਾ ਹੋਇਆ। ਜਿਵੇਂ ਤੇਰਾਂ ਮਹੀਨੇ ਦਿੱਲੀ ਲਾ ਕੇ ਆਏ ਸੀ ਨਾ, ਜਿਹੜਾ ਤੇਰਾਂ ਮਹੀਨੇ ਪਹਿਲਾਂ ਦਿੱਲੀ ਲਾ ਕੇ ਆਏ ਸੀ ਨਾ, ਉਹ ਚੀਜ਼ ਮਤਲਬ ਇੱਥੇ ਦੇਖਣ ਨੂੰ ਮਿਲੀ ਹੈ। ਚਾਹੇ ਸਵੇਰੇ ਕਹਿੰਦੇ ਆ ਵੀ ਸਵੇਰੇ ਸੱਤ ਵਜੇ ਤੋਂ ਇੱਥੇ ਜਿਹੜਾ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ, ਹੁਣ ਤੱਕ ਇਕੱਠ ਵੱਧਦਾ ਹੀ ਜਾ ਰਿਹਾ ਹੈ ਤੇ ਸਾਰਾ ਕੁਝ ਜਾਬਤੇ ਦੇ ਵਿੱਚ ਹੋ ਰਿਹਾ ਹੈ। ਇਹ ਨਹੀਂ ਹੈਗਾ ਵੀ ਹਾਲਾ ਲਾਲਾ ਹੋਈ ਪਈ ਹੈ ਹਨਾ, ਕਿਤੇ ਕੋਈ ਅਣਸੁਖਾਵੀਂ ਘਟਨਾ ਵਾਪਰੀ ਹੋਏ, ਸਾਰਾ ਕੁਝ ਜ਼ਿੰਮੇਵਾਰੀ ਦੇ ਨਾਲ ਵਾਪਰ ਰਿਹਾ ਹੈ, ਪੂਰੀ ਤਨਦੇਹੀ ਦੇ ਨਾਲ ਸਾਰੇ ਸੇਵਾ ਨਿਭਾ ਰਹੇ ਆਪੋ ਆਪਣੀ ਤੇ ਹਰ ਚੀਜ਼ ਜਾਬਤੇ ਦੇ ਵਿੱਚ ਹੈ ਇੱਥੇ। ਤੁਸੀਂ ਇਹ ਚੀਜ਼ ਦੇਖੋਗੇ, ਇਹ ਵੱਡੀ ਨੋਟ ਕਰਨ ਵਾਲੀ ਚੀਜ਼ ਹੈ ਵੀ ਐਡਾ ਬੜਾ ਇਕੱਠ ਹੋਏ ਤੇ ਉਹਨੂੰ ਜਾਬਤੇ ਦੇ ਵਿੱਚ ਰੱਖਣਾ ਹੋਏ ਤੇ ਸਾਰੇ ਬੰਦੇ ਆਪਦੇ ਆਪਦੀ ਜਿਹੜੀ ਨੈਤਿਕ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾ ਰਹੇ ਹੈ। ਦੋਸਤੋ, ਤੁਸੀਂ ਦੇਖ ਰਹੇ ਹੋ ਵੀ ਟਰਾਲੀਆਂ ਜਿਹੜੀਆਂ ਇੱਥੇ ਪੂਰੇ ਵਧੀਆ ਤਰੀਕੇ ਨਾਲ ਲਾਈਆਂ ਹੋਈਆਂ ਤੇ ਉਸ ਤੋਂ ਬਾਅਦ ਹੁਣ ਸਾਰੇ ਪਾਸੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ ਤੇ ਪ੍ਰਸ਼ਾਦਾ ਛਕਣ ਦੀਆਂ ਤਿਆਰੀਆਂ, ਸਾਰੇ ਪਾਸੇ ਪ੍ਰਸ਼ਾਦਾ ਛਕਿਆ ਜਾ ਰਿਹਾ ਹੈ। ਜਿੰਨੇ ਵੀ ਨੌਜਵਾਨ ਹੈਗੇ ਆ ਜਾਂ ਜਿੰਨੇ ਵੀ ਕਿਸਾਨ ਭਰਾ ਹੈਗੇ ਆ, ਸਾਰੇ ਆਪੋ ਆਪਣੀ ਟਰਾਲੀਆਂ ਦੇ ਵਿੱਚ ਹੁਣ ਆਰਾਮ ਕਰਨਗੇ ਤੇ ਸਵੇਰੇ ਜੋ ਬਣੇਗਾ, ਜਿਵੇਂ ਦੀ ਹੈ ਨਾ ਕਿਸਾਨ ਜਥੇਬੰਦੀਆਂ ਦੀ ਆਗੂਆਂ ਦੀ ਕਾਲ ਹੋਏਗੀ, ਉਹ ਫਿਰ ਉੱਦਾਂ ਸਵੇਰੇ ਕੀਤਾ ਜਾਏਗਾ। ਤੇ ਆ ਤੁਸੀਂ ਦੇਖ ਰਹੇ ਹੋ ਕਿ ਆਪੋ ਆਪਣੀ ਟਰਾਲੀਆਂ ਦੇ ਵਿੱਚ ਜਿੰਨੇ ਵੀ ਸਿੰਘ ਹੈਗੇ ਆ ਸਾਰੇ ਆਪਦੇ ਆਪਦੇ ਹਿਸਾਬ ਨਾਲ ਲੱਗੇ ਹੋਏ ਆ, ਜੋ ਜੋ ਵੀ ਪ੍ਰਬੰਧ ਜਿਹਦੇ ਕੋਲ ਹੈਗਾ ਹੈ ਨਾ, ਉਸ ਤਰੀਕੇ ਨਾਲ ਸਾਰੇ ਹੀ ਆਪੋ ਆਪਣਾ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਟਰਾਲੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਇਹਨਾਂ ਟਰਾਲੀਆਂ ਦੇ ਵਿੱਚ ਇਹ ਸਾਰੇ ਜਿਹੜੇ ਨੌਜਵਾਨ ਜਿਨ੍ਹਾਂ ਨੇ ਸਾਰਾ ਦਿਨ ਜੱਦੋ ਜਹਿਦ ਕੀਤੀ ਹੈ ਬਾਰਡਰ ਭੰਨਣ ਦੇ ਉੱਤੇ, ਬੈਰੀਕੇਡ ਭੰਨਣ ਦੇ ਉੱਤੇ, ਉਹ ਸਾਰੇ ਹੁਣ ਆਰਾਮ ਕਰਨਗੇ ਤੇ ਸਵੇਰੇ ਫੇਰ ਜਿਵੇਂ ਜਥੇਬੰਦੀਆਂ ਦੀ ਕਾਲ ਆਏਗੀ, ਜੋ ਹੁਕਮ ਹੋਏਗਾ ਉਹਦੇ ਮੁਤਾਬਕ ਕੰਮ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਵੀ ਹੁਣ ਸਾਰੇ ਆਰਾਮ ਕਰਨ ਦੇ ਮੂਡ ਦੇ ਵਿੱਚ ਹੈ। ਇਸ ਟਾਈਮ ਪੂਰਾ ਜਿਹੜਾ ਮੋਰਚਾ ਹੈ ਉਹ ਹੁਣ ਆਰਾਮ ਦੇ ਮੂਡ ਦੇ ਵਿੱਚ ਹੈ। ਕੋਈ ਕੋਈ ਅਗਰੈਸ਼ਨ ਨਹੀਂ ਹੈਗਾ ਕਿਸੇ ਪਾਸੇ ਵੀ, ਕੋਈ ਭੜਕਾਹਟ ਨਹੀਂ ਹੈਗੀ ਕੋਈ। ਜਿਵੇਂ ਦਿਨ ਦੇ ਵਿੱਚ ਸਾਰੇ ਭੱਜੇ ਦੌੜੇ ਫਿਰਦੇ ਸੀ, ਉਹ ਸਾਰਾ ਟਿਕ ਟਕਾ ਹੋ ਗਿਆ ਇਸ ਵੇਲੇ। ਮਤਲਬ ਕਿ ਆਪਦਾ ਰੋਟੀ ਪਾਣੀ ਛਕ ਛਕਾ ਕੇ ਸਾਰੇ ਹੁਣ ਟਕਾ ਹੋ ਗਿਆ ਚਾਰੇ ਪਾਸੇ। ਹੁਣ ਸਾਰਾ ਕਿਸਾਨ ਮੋਰਚਾ ਆਪਾਂ ਦੋਸਤੋ ਦੇਖ ਚੁੱਕੇ ਹਾਂ ਘੁੰਮ ਫਿਰ ਕੇ, ਕਿਸਾਨ ਆਗੂਆਂ ਦੇ ਨਾਲ ਗੱਲ ਕਰਨ ਦਾ ਵੀ ਆਪਾਂ ਯਤਨ ਕੀਤਾ ਹੈ ਤੇ ਇਸ ਵੇਲੇ ਹੁਣ ਆਪਾਂ ਸਮਾਪਤੀ ਕਰਨੀ ਹੈ। ਤੁਸੀਂ ਦੇਖ ਰਹੇ ਹੋ ਕਿ ਅੰਨ ਪਾਣੀ ਦਾ ਵੀ ਪੂਰਾ ਪ੍ਰਬੰਧ, ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈ ਸਾਰਾ। ਕੋਈ ਵੀ ਆ ਕੇ, ਭਾਵੇਂ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਆ ਜਾਵੇ, ਭਾਵੇਂ ਕੋਈ ਹਰਿਆਣੇ ਵੱਲੋਂ ਹੀ ਆ ਜਾਵੇ, ਉਹਨੂੰ ਵੀ ਨਾ ਨਹੀਂ ਹੈਗੀ ਪ੍ਰਸ਼ਾਦੇ ਤੋਂ ਤਾਂ ਵੀ। ਇੱਥੇ ਦੇਖੋ, ਤੁਸੀਂ ਦੇਖ ਰਹੇ ਹੋ ਵੀ ਜਿਵੇਂ ਹਨਾ ਕੁਝ ਹੈਂਡੀਕੈਪਡ ਪੀਪਲ ਜੋ ਆਏ ਹੋਏ ਆ ਇੱਥੇ, ਉਹਨਾਂ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ। ਇੱਥੋਂ ਤੱਕ ਵੀ ਮਤਲਬ ਪੂਰਾ ਕੇਅਰ ਕੀਤੀ ਜਾ ਰਹੀ ਹੈ ਵੀ ਕੋਈ ਰਹਿ ਨਾ ਜਾਏ ਪ੍ਰਸ਼ਾਦੇ ਹੁਣੀਓ ਹਨਾ। ਸਾਰਾ ਤੁਸੀਂ ਦੇਖ ਰਹੇ ਹੋ ਬੜੇ ਤਰੀਕੇ ਦੇ ਨਾਲ, ਬੜੇ ਵਧੀਆ ਢੰਗ ਦੇ ਨਾਲ ਤੁਸੀਂ ਵੇਖ ਰਹੇ ਹੋ ਕਿਵੇਂ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ ਹਨਾ, ਕਿਵੇਂ ਉਹਨਾਂ ਨੂੰ ਪਾਣੀ ਪਿਆਇਆ ਜਾ ਰਿਹਾ ਹੈ। ਸਾਰਾ ਕਾਰਜ ਬੜੇ ਸੁਚੱਜੇ ਢੰਗ ਨਾਲ ਚੜਾਇਆ ਸਿਰੇ ਚੜਾਇਆ ਜਾ ਰਿਹਾ ਹੈ। ਇਹ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਜਿਹੜੀ ਰਾਤ ਹੈ ਜੀ, ਜੋ ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਅੱਠ, ਸਾਢੇ ਅੱਠ ਵੱਜ ਚੁੱਕੇ ਹੈ। ਹੁਣ ਤੱਕ ਆਪਾਂ ਦੇਖਿਆ ਕਿ ਕੀ ਕੁਝ ਘਟਿਆ ਵਾਪਰਿਆ ਸਾਰੇ ਦਿਨ ਦੇ ਵਿੱਚ ਵੀ ਤੇ ਹੁਣ ਤੱਕ ਵੀ। ਬਾਕੀ ਹੁਣ ਕੱਲ੍ਹ ਕੀ ਬਣਦਾ ਹੈ, ਕਿਸਾਨ ਜਥੇਬੰਦੀਆਂ ਨੇ ਕੀ ਕਾਲ ਆਏਗੀ, ਉਹ ਕੀ ਹੁਕਮ ਦਿੰਦੇ ਆ, ਕੱਲ੍ਹ ਨੂੰ ਕੀ ਕਾਰਵਾਈਆਂ ਹੋਣਗੀਆਂ, ਇੱਧਰੋਂ ਕਿਸਾਨ ਕੀ ਕਰਨਗੇ ਜਾਂ ਉਧਰੋਂ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੁੰਦੀ ਹੈ, ਹੁਣ ਕੱਲ੍ਹ ਦੇਖਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।